ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla, ਮੇਰੇ ਨਾਲ ਮੌਜੂਦ ਨੇ ਸਾਥੀ ਪੱਤਰਕਾਰ ਰਜੀਵ ਭਾਸਕਰ ਜੀ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਡੱਲਾ ਸਾਹਿਬ।
ਬਹੁਤ ਧੰਨਵਾਦ ਭਾਸਕਰ ਸਾਹਿਬ। ਭਾਸਕਰ ਸਾਹਿਬ, ਐਤਵਾਰ ਨੂੰ ਹਰ ਹਫਤੇ ਸਿਆਸਤ ਪਲਟਦੀ ਹੈ, ਅੱਜ ਫੇਰ ਸਿਆਸਤ ਪਲਟੀ ਹੈ। ਭਗਵੰਤ ਮਾਨ ਨੇ ਗੁਪਤ ਧਮਾਕੇ ਕਰਤੇ ਪੋਲੀਟੀਕਲ, ਪੰਜਾਬ ਦੀ ਸਿਆਸਤ 'ਚ ਵੀ, ਵਿਦਇਨ ਪਾਰਟੀ ਵੀ। ਅਖੀਰ 'ਚ ਗੱਲ ਭਗਵੰਤ ਮਾਨ ਦੀ ਕਰਾਂਗੇ, ਉਸ ਤੋਂ ਪਹਿਲਾਂ ਗੱਲ ਇਹ ਵੀ ਕਰਾਂਗੇ ਕਿ ਸਿਕੰਦਰ ਸਿੰਘ ਮਲੂਕਾ ਉਹਨਾਂ ਨੇ ਇੱਕ ਵੀਡੀਓ ਜਾਰੀ ਕਰਤੀ ਆਪਣੇ ਸੋਸ਼ਲ ਮੀਡੀਆ ਪੇਜ ਤੇ। ਉਸ ਸੋਸ਼ਲ ਮੀਡੀਆ ਪੇਜ ਤੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪੰਜ ਛੇ ਲੀਡਰਾਂ ਨੂੰ ਵੀ ਫਾਲੋ ਕੀਤਾ ਹੈ ਤੇ ਆਪਣੀ ਸਿਕੰਦਰ ਸਿੰਘ ਮਲੂਕਾ ਜਿਹੜਾ ਭਾਸ਼ਣ ਦਿੰਦੇ ਨੇ, ਉਹ ਇਸ ਗੱਲ ਦੀ ਵਕਾਲਤ ਕਰਦੇ ਨੇ ਕਿ ਅਸੀਂ ਪ੍ਰਧਾਨ ਮੰਤਰੀ narinder modi ਕੋਲੇ ਇਕੱਠੇ ਹੋ ਕੇ ਗੱਲਬਾਤ ਕਰੀਏ ਪੰਜਾਬ ਦੇ ਮਸਲਿਆਂ ਲਈ। ਇੱਕ ਤਰੀਕੇ ਨਾਲ ਪ੍ਰਧਾਨ ਮੰਤਰੀ 'ਚ ਉਹਨਾਂ ਨੂੰ ਬਹੁਤ ਭਰੋਸਾ ਦਿਖ ਰਿਹਾ। ਅਚਾਨਕ ਸਿਕੰਦਰ ਸਿੰਘ ਮਲੂਕਾ ਦੀ ਇਸ ਤਰ੍ਹਾਂ ਦੀ ਵੀਡੀਓ, ਬਹੁਤ ਪੁਰਾਣਾ ਇਤਿਹਾਸ ਉਹਨਾਂ ਨੇ ਅਕਾਲੀ ਦਲ ਦਾ ਬਿਆਨ ਕੀਤਾ ਔਰ ਸੰਕੇਤਕ ਗੱਲਾਂ ਕਈ ਕੀਤੀਆਂ ਨੇ, ਉਹਦੇ ਤੇ ਆਪਾਂ ਡਿਸਕਸ਼ਨ ਕਰਦੇ ਹਾਂ। ਤੁਹਾਡਾ ਦ੍ਰਿਸ਼ਟੀਕੋਣ ਦ੍ਰਿਸ਼ਟੀਕੋਣ ਉਹਦੇ ਤੇ ਕੀ ਹੈ? ਬੀਬੀ ਪ੍ਰਿਯੰਕਾ ਗਾਂਧੀ ਅਚਾਨਕ ਹੀ ਐਤਵਾਰ ਨੂੰ ਪਹੁੰਚ ਜਾਂਦੇ ਨੇ ਨਵਜੋਤ ਸਿੰਘ ਸਿੱਧੂ ਦੇ ਘਰ। ਨਵਜੋਤ ਸਿੰਘ ਸਿੱਧੂ ਮੁੰਬਈ ਹੈ, ਅੱਜ ਫਾਈਨਲ ਹੈ ਕ੍ਰਿਕਟ ਮੈਚ ਦਾ, ਪਰ ਫਾਈਨਲ ਤੋਂ ਪਹਿਲਾਂ ਹੀ ਪੰਜਾਬ ਦੀ ਸਿਆਸਤ 'ਚ ਪ੍ਰਿਯੰਕਾ ਗਾਂਧੀ ਨੇ ਛੱਕਾ ਜੜਤਾ। ਅੱਜ ਕਈ ਥਾਂ ਪ੍ਰਿਯੰਕਾ ਗਾਂਧੀ ਨੇ ਚੋਣ ਪ੍ਰਚਾਰ ਵੀ ਕੀਤਾ, ਪਟਿਆਲੇ ਕੀਤਾ, ਮਨੀਸ਼ ਤਿਵਾੜੀ ਲਈ ਕੀਤਾ, ਫਤਿਹਗੜ੍ਹ ਸਾਹਿਬ ਕੀਤਾ। ਅਮਿਤ ਸ਼ਾਹ ਉਹਨਾਂ ਬਾਰੇ ਲੁਧਿਆਣੇ ਤੋਂ ਰਿਪੋਰਟਾਂ ਨੇ। arvind kejariwal ਨੂੰ ਆਮ ਆਦਮੀ ਪਾਰਟੀ ਨੇ ਹੈਲੀਕਾਪਟਰ ਲੈਤਾ ਪੰਜਾਬ ਲਈ, ਪਾਰਟੀ ਵੱਲੋਂ, ਸਰਕਾਰ ਵੱਲੋਂ ਨਹੀਂ, ਔਰ ਉਹ ਪੰਜਾਬ 'ਚ ਵੱਡੇ ਸ਼ਹਿਰਾਂ 'ਚ ਜ਼ੋਰ ਲਾਉਣਗੇ। ਹੁਣ arvind kejariwal ਸ਼ਹਿਰਾਂ 'ਚ narinder modi, ਰਾਹੁਲ ਗਾਂਧੀ, ਅਮਿਤ ਸ਼ਾਹ, ਪ੍ਰਿਯੰਕਾ ਗਾਂਧੀ, ਇਹਨਾਂ ਨੂੰ ਸ਼ਹਿਰਾਂ 'ਚ ਟੱਕਰ ਦੇਣਗੇ ਚੋਣ ਪ੍ਰਚਾਰ ਦੇ ਰੂਪ 'ਚ। ਤੇ ਭਗਵੰਤ ਮਾਨ ਨੇ ਸਾਂਭ ਲਏ ਪੇਂਡੂ ਖੇਤਰ, ਜਿੱਥੇ ਭਗਵੰਤ ਮਾਨ ਲਗਾਤਾਰ ਰੋਡ ਸ਼ੋਅ ਕਰ ਰਹੇ ਨੇ। ਔਰ ਰੋਡ ਸ਼ੋਅ ਕਰਨ ਦੇ ਮਾਮਲੇ 'ਚ ਜੇ ਆਪਾਂ ਰੋਡ ਸ਼ੋਅ ਕਰਨ ਦੀ ਪ੍ਰਤੀ ਘੰਟਾ ਔਸਤ ਕੱਢੀਏ ਤੇ ਮੈਨੂੰ ਲੱਗਦਾ ਭਗਵੰਤ ਮਾਨ ਦੇ ਨੇੜੇ ਤੇੜੇ ਵੀ ਪੰਜਾਬ 'ਚ ਕੋਈ ਲੀਡਰ ਪ੍ਰਤੀ ਘੰਟਾ ਰੋਡ ਸ਼ੋਅ ਦੀ ਔਸਤ 'ਚ ਲਵੇ ਵੀ ਨਹੀਂ ਖੜਦਾ ਭਗਵੰਤ ਮਾਨ ਦੇ, ਜਿੰਨਾ ਪ੍ਰਚਾਰ ਭਗਵੰਤ ਮਾਨ ਨੇ ਪੰਜਾਬ 'ਚ ਕਰਤਾ। ਭਾਸਕਰ ਸਾਹਿਬ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਅਕਾਲੀ ਦਲ ਨੇ ਪਾਰਟੀ ਤੋਂ ਵੱਖ ਕਰਤਾ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਕੀ ਕਰ ਸਕਦੇ ਨੇ? ਔਰ ਇਹਦੇ ਨਾਲ ਨਾਲ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜੇ ਆ ਆਖਰੀ ਚਾਰ ਦਿਨ ਪ੍ਰਚਾਰ ਦੇ ਬਚੇ ਨੇ, ਅੱਜ ਹੋ ਗਈ ਭਾਸਕਰ ਸਾਹਿਬ ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਉਨੱਤੀ, ਤੀਹ ਨੂੰ ਸ਼ਾਮ ਨੂੰ ਪ੍ਰਚਾਰ ਬੰਦ ਹੋ ਜਾਣਾ, ਇਕੱਤੀ ਨੂੰ ਪ੍ਰਚਾਰ ਕੋਈ ਨਹੀਂ ਹੋਣਾ। ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨਾਲ ਜਿਹੜੇ ਕੈਂਡੀਡੇਟ ਨੇ ਉਹ ਮੂਵ ਕਰ ਸਕਦੇ ਨੇ ਤੇ ਇੱਕ ਜੂਨ ਨੂੰ ਵੋਟਾਂ ਤੇ ਚਾਰ ਜੂਨ ਨੂੰ ਨਤੀਜਾ। ਤੇ ਸੁਖਬੀਰ ਬਾਦਲ ਲਗਾਤਾਰ ਅਪੀਲ ਕਰ ਰਹੇ ਨੇ ਕਿ ਯਾਦ ਕਰੋ ਇੱਕ ਜੂਨ ਨੂੰ ਕਿਹੜਾ ਫੈਸਲਾ ਹੋਇਆ ਸੀ ਤੇ ਫੇਰ ਵੋਟਾਂ ਪਾਓ। ਹੁਣ ਅਕਾਲੀ ਦਲ ਦੀ ਸਥਿਤੀ ਸਿਕੰਦਰ ਸਿੰਘ ਮਲੂਕਾ ਦੀ ਵੀਡੀਓ ਤੋਂ ਬਾਅਦ ਤੇ ਆਦੇਸ਼ ਪ੍ਰਤਾਪ ਸਿੰਘ ਉਹਨਾਂ ਦੇ ਅਕਾਲੀ ਦਲ ਦੇ ਵਿੱਚੋਂ ਵੱਖ ਹੋਣ ਤੋਂ ਬਾਅਦ ਬੜੀ ਚਰਚਾ ਵਾਲੀ ਬਣ ਗਈ। ਮੈਂ ਸ਼ੁਰੂਆਤ ਇਸ ਗੱਲ ਤੋਂ ਕਰੂੰਗਾ, ਹੁਣ ਆਦੇਸ਼ ਪ੍ਰਤਾਪ ਸਿੰਘ ਕੈਰੋਂ ਕੀ ਕਰਨਗੇ?
ਦੇਖੋ, ਜਿੱਥੇ ਤੱਕ ਆਦੇਸ਼ ਪ੍ਰਤਾਪ ਕੈਰੋਂ ਉਹਨਾਂ ਦੀ ਗੱਲ ਹੈਗੀ ਹੈ, ਕੱਲ ਇੱਕ ਸਿਆਸੀ ਧਮਾਕਾ ਕਹੀਏ ਅਕਾਲੀ ਦਲ ਦੇ ਵਿੱਚ ਹੋਇਆ, ਜਦ ਅਕਾਲੀ ਦਲ ਨੇ ਇੱਕ ਜਿੱਦਾਂ ਅਕਾਲੀ ਦਲ ਦੇ ਵੀ ਪ੍ਰਧਾਨ ਉਹਨਾਂ ਦੇ ਜੀਜਾ ਜੀ ਹੈਗੇ ਨੇ ਆਦੇਸ਼ ਪ੍ਰਤਾਪ ਕੈਰੋਂ, ਉਹਨਾਂ ਨੂੰ ਪਾਰਟੀ ਤੋਂ ਕੱਢਤਾ। ਇਹ ਫੈਸਲਾ ਬੜਾ ਇੱਕ ਅਜੀਬ ਜਿਹਾ ਸੀਗਾ। ਅਜੀਬ ਜਿਹਾ ਇਸ ਕਰਕੇ ਸੀਗਾ ਕਿ ਇਸ ਫੈਸਲੇ ਦੇ ਪ੍ਰਤੀ ਲੱਗਦਾ ਨਹੀਂ ਸੀ ਕਦੀ ਇੱਦਾਂ ਦਾ ਫੈਸਲਾ ਲਿੱਤਾ ਜਾ ਸਕਦਾ ਹੈ। ਜੇ ਆਪਾਂ ਖਡੂਰ ਸਾਹਿਬ ਕਨਸਟੀਚੁਐਂਸੀ ਦੀ ਗੱਲ ਕਰੀਏ ਤੇ ਆਦੇਸ਼ ਪ੍ਰਤਾਪ ਕੈਰੋਂ ਉਹਨਾਂ ਦੀ ਕਨਸਟੀਚੁਐਂਸੀ ਜਿੱਥੋਂ ਉਹ ਲੜਦੇ ਨੇ, ਮੰਤਰੀ ਵੀ ਬਣੇ ਸੀਗੇ, ਉਹ ਹੈਗੀ ਹੈ ਪੱਟੀ। ਔਰ ਪੱਟੀ ਕਨਸਟੀਚੁਐਂਸੀ ਦੇ ਵਿੱਚ ਉਹਨਾਂ ਉਹ ਟਿਕਟ ਦੀ ਵੀ ਮੰਗ ਕਰ ਰਹੇ ਸੀਗੇ। ਇੱਕ ਵਾਰ ਕੁਝ ਗੱਲਾਂ ਇੱਦਾਂ ਦੀ ਵੀ ਨਿਕਲ ਕੇ ਆਈ ਸੀ ਕਿ ਆਦੇਸ਼ ਪ੍ਰਤਾਪ ਕੈਰੋਂ ਉਹਨਾਂ ਨੂੰ ਖਡੂਰ ਸਾਹਿਬ ਦੀ ਟਿਕਟ ਦਿੱਤੀ ਜਾ ਸਕਦੀ ਹੈ। ਦੂਜੇ ਪਾਸੇ ਨਾਂ ਚੱਲਦਾ ਸੀਗਾ bikram ਸਿੰਘ majithia ਉਹਨਾਂ ਦਾ, ਔਰ bikram ਸਿੰਘ majithia, ਆਦੇਸ਼ ਪ੍ਰਤਾਪ ਕੈਰੋਂ ਉਹਨਾਂ ਦੋਨਾਂ ਦਾ ਨਾਂ ਕੱਟ ਕੇ ਵਿਰਸਾ ਸਿੰਘ ਵਲਟੋਹਾ ਉਹਨਾਂ ਨੂੰ ਅੱਗੇ ਵਧਾਇਆ ਗਿਆ ਸੀ। ਔਰ ਹੁਣ ਵਿਰਸਾ ਸਿੰਘ ਵਲਟੋਹਾ ਉਹਨਾਂ ਨੇ ਇਹ ਕੰਪਲੇਂਟ ਕੀਤੀ ਹੈ ਕਿ ਆਦੇਸ਼ ਪ੍ਰਤਾਪ ਕੈਰੋਂ ਉਹਨਾਂ ਨਾ ਕੇਵਲ ਉਹਨਾਂ ਦਾ ਕੈਂਪੇਨ ਕਰ ਰਹੇ ਨੇ, ਬਲਕਿ ਕੈਂਪੇਨ ਤੋਂ ਦੂਰ ਰਹਿਣ ਦੇ ਬਾਵਜੂਦ ਉਹ ਆਪਣੇ ਹਲਕੇ ਦੇ ਲੋਕਾਂ ਨੂੰ, ਆਪਣੇ ਸਪੋਰਟਰਾਂ ਨੂੰ ਬੁਲਾ ਕੇ ਵਿਰਸਾ ਸਿੰਘ ਵਲਟੋਹਾ ਦੇ ਖਿਲਾਫ ਭੁਗਤਣ ਵਾਸਤੇ ਕਹਿ ਵੀ ਰਹੇ ਨੇ। ਔਰ ਇਸ ਸਿਲਸਿਲੇ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ sukhbir singh badal ਉਹਨਾਂ ਨੇ ਇੱਕ ਮੀਟਿੰਗ ਵੀ ਫਿਕਸ ਕੀਤੀ ਸੀ ਵੀਰਵਾਰ ਦੀ, ਜਿਹਦੇ ਵਿੱਚ ਆਦੇਸ਼ ਪ੍ਰਤਾਪ ਕੈਰੋਂ ਉਹਨਾਂ ਨਹੀਂ ਆਏ। ਉਸ ਤੋਂ ਬਾਵਜੂਦ sukhbir singh badal ਉਹਨਾਂ ਨੇ ਮਿਲਣ ਦੀ ਕੋਸ਼ਿਸ਼ ਕੀਤੀ, ਪਰ ਆਦੇਸ਼ ਪ੍ਰਤਾਪ ਕੈਰੋਂ ਉਹਨਾਂ ਨੇ ਬਹੁਤਾ ਇੰਟਰਸਟ ਨਹੀਂ ਦਿਖਾਇਆ। ਪਰ ਉਹਨਾਂ ਨੂੰ ਬਰਖਾਸਤੀ ਦੇ ਆਰਡਰ ਉਹ ਭੁੰਡੜ ਸਾਹਿਬ ਨੇ ਜ਼ਰੂਰ ਜਾਰੀ ਕੀਤੇ, ਲੇਕਿਨ ਇਹਦੇ ਵਿੱਚ ਸਹਿਮਤੀ sukhbir singh badal ਉਹਨਾਂ ਦੀ ਸੀਗੀ। ਔਰ ਵਿਰਸਾ ਸਿੰਘ ਵਲਟੋਹਾ ਉਹਨਾਂ ਨੇ ਪਾਰਟੀ ਦੇ ਇਸ ਡਿਸੀਜਨ ਦੇ ਉੱਤੇ ਇਹ ਗੱਲ ਕਹਿ ਕੇ ਹੋਰ ਹੰਗਾਮਾ ਮਚਾਤਾ ਕਿ ਵੀ ਜਿਹੜਾ ਡਿਸੀਜਨ sukhbir singh badal ਉਹਨਾਂ ਨੇ ਲਿੱਤਾ ਹੈ, ਉਹਦੇ ਨਾਲ ਤੇ ਮੈਂ ਅੱਜ ਹੀ ਖਡੂਰ ਸਾਹਿਬ ਕਨਸਟੀਚੁਐਂਸੀ ਤੋਂ ਜਿੱਤ ਗਿਆ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਡੱਲਾ ਸਾਹਿਬ ਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਉਹਨਾਂ ਹੁਣ ਕੀ ਕਰਨਗੇ? ਉਹਨਾਂ ਨੂੰ ਛੇ ਸਾਲ ਵਾਸਤੇ ਪਾਰਟੀ ਤੋਂ ਬਰਖਾਸਤ ਕੀਤਾ ਗਿਆ। ਐਦਾਂ ਦੇ ਹਾਲਾਤ ਦੇ ਵਿੱਚ ਕੁਝ ਗੱਲਾਂ ਸਾਡੇ ਸੂਤਰਾਂ ਹਵਾਲੇ ਹੁਣ ਨਿਕਲ ਕੇ ਆਈ ਹੈ ਕਿ ਉਹ ਕਦੀ ਵੀ ਕਾਂਗਰਸ ਜੁਆਇਨ ਕਰ ਸਕਦੇ ਨੇ। ਹਾਲਾਂਕਿ ਕੁਝ ਲੋਕਾਂ ਦਾ ਕਹਿਣਾ ਸੀਗਾ ਕਿ ਉਹ ਭਾਜਪਾ ਜੁਆਇਨ ਕਰ ਸਕਦੇ ਨੇ, ਪਰ ਜਿਹੜੀ ਉਹਨਾਂ ਦੀ ਕਨਸਟੀਚੁਐਂਸੀ ਪੱਟੀ ਹੈ ਉਹਦੇ ਵਿੱਚ ਭਾਜਪਾ ਦਾ ਬਹੁਤਾ ਕੋਈ ਆਧਾਰ ਨਹੀਂ ਹੈਗਾ। ਤੇ ਇਹ ਗੱਲਾਂ ਨਿਕਲ ਕੇ ਆਈ ਹੈ ਕਿਉਂਕਿ ਉਹਨਾਂ ਦਾ ਪਿਛੋਕੜ, ਉਹਨਾਂ ਦੇ ਦਾਦਾ ਜੀ ਆਦੇਸ਼ ਪ੍ਰਤਾਪ ਕੈਰੋਂ ਉਹਨਾਂ ਦੇ, ਉਹ ਵੀ ਪ੍ਰਤਾਪ ਸਿੰਘ ਕੈਰੋਂ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ ਔਰ ਕਾਂਗਰਸ ਦੇ ਮੁੱਖ ਮੰਤਰੀ ਰਹੇ ਸੀ, ਤੇ ਉਹਨਾਂ ਦੀ ਹੁਣ ਕਾਂਗਰਸ ਦੇ ਵਿੱਚ ਇੱਕ ਤਰੀਕੇ ਨਾਲ ਆਪਾਂ ਘਰ ਵਾਪਸੀ ਕਹੀਏ ਤੇ ਉਹ ਘਰ ਵਾਪਸੀ ਹੋ ਸਕਦੀ ਹੈ। ਔਰ ਇਹ ਅੱਜ ਹੁੰਦੀ ਹੈ, ਕੱਲ੍ਹ ਹੁੰਦੀ ਹੈ, ਇਹ ਤੇ ਨਹੀਂ ਪਤਾ, ਪਰ ਉਹਨਾਂ ਦੇ ਕਾਂਗਰਸ ਜੁਆਇਨ ਕਰਨ ਤੋਂ ਬਾਅਦ ਅਕਾਲੀ ਦਲ ਨੂੰ ਇੱਕ ਵੱਡੀ ਰਾਹਤ ਇਸ ਕਰਕੇ ਕਵਾਂਗੇ ਕਿਉਂਕਿ ਪਰਿਵਾਰ ਦੇ ਵਿੱਚ ਜਿਹੜੇ ਮਸਲੇ ਸੀ ਨਾ, ਉਸ ਮਸਲੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਹੋਣਾ ਔਰ ਆਦੇਸ਼ ਪ੍ਰਤਾਪ ਕੈਰੋਂ ਹੋਣਾ, ਦੋਨਾਂ ਦੀ ਲੜਾਈ ਦੇ ਵਿੱਚ sukhbir singh badal ਉਹਨਾਂ ਵਾਸਤੇ ਇਹ ਬੜੀ ਮੁਸ਼ਕਿਲ ਜਿਹੀ ਸਥਿਤੀ ਸੀ ਕਿ ਕਿਹਨੂੰ ਚੁਣੀਏ। ਇੱਕ ਤਰਫ ਜੀਜਾ ਜੀ ਹੈਗੇ ਨੇ, ਇੱਕ ਤਰਫ ਸਾਲੇ ਸਾਹਿਬ ਹੈਗੇ ਨੇ। ਤੇ ਹੁਣ ਇਹ ਗੱਲ ਸਾਫ਼ ਹੋ ਗਈ ਅਕਾਲੀ ਦਲ ਦੇ ਵਿੱਚ ਕਿ ਪ੍ਰਤਾਪ ਆਦੇਸ਼ ਪ੍ਰਤਾਪ ਕੈਰੋਂ ਹੋਣਾ ਪਾਰਟੀ ਤੋਂ ਬਾਹਰ ਕੱਢ ਦਿੱਤੇ ਜਾਣ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਉਹਨਾਂ ਦੀ ਮਾਝੇ ਦੇ ਵਿੱਚ ਰਾਜਨੀਤੀ ਕਹਿ ਲਓ, ਰਣਨੀਤੀ ਕਹਿ ਲਓ, ਉਹਦੇ ਉੱਤੇ ਇੱਕ ਤਰੀਕੇ ਨਾਲ ਰਸਤਾ ਸਾਫ਼ ਮਿਲ ਗਿਆ।
ਠੀਕ ਹੈ, ਪ੍ਰਤਾਪ ਸਿੰਘ ਕੈਰੋਂ ਵੱਡੇ ਲੀਡਰ ਨੇ, ਪ੍ਰਤਾਪ ਸਿੰਘ ਕੈਰੋਂ ਵੱਡੇ ਲੀਡਰ ਸੀ, ਮੁੱਖ ਮੰਤਰੀ ਰਹੇ। ਸੋ ਹੁਣ ਆਦੇਸ਼ ਪ੍ਰਤਾਪ ਸਿੰਘ ਕੈਰੋਂ ਕੀ ਫੈਸਲਾ ਕਰਦੇ ਨੇ, ਇੰਤਜ਼ਾਰ ਕਰਨਾ ਇੰਤਜ਼ਾਰ ਕਰਦੇ ਹਾਂ ਆਪਾਂ ਇਸ ਗੱਲ ਦਾ ਭਾਸਕਰ ਸਾਹਿਬ। ਪਰ ਹੁਣ ਜਿਹੜੀ ਗੱਲ ਸਿਕੰਦਰ ਸਿੰਘ ਮਲੂਕਾ ਦੀ ਹੈ, ਉਹਨਾਂ ਨੇ ਜਿਹੜੀ ਵੀਡੀਓ ਜਾਰੀ ਕੀਤੀ ਉਹਦੇ ਸੰਕੇਤ ਬੜੇ ਵੱਡੇ ਨੇ। ਸਿਕੰਦਰ ਸਿੰਘ ਮਲੂਕਾ ਕਹਿੰਦੇ ਆਪਾਂ ਸਾਰੇ ਇਕੱਠੇ ਹੋ ਜਾਈਏ, ਸਿੱਖਾਂ ਦੇ ਮਸਲਿਆਂ ਲਈ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲ ਲਈਏ। ਉਹ ਅਜਿਹੇ ਪ੍ਰਧਾਨ ਮੰਤਰੀ ਦਿਖ ਰਹੇ ਨੇ ਜਿਹੜੇ ਪੰਜਾਬ ਲਈ ਕੁਝ ਕਰਨਾ ਚਾਹੁੰਦੇ ਨੇ। ਉਹ ਹਰ ਵੱਡੇ ਦਿਵਸ ਉਹਨਾਂ ਨੇ ਮਨਾਏ, ਭਾਵੇਂ ਪੰਜ ਸੌ ਪੰਜਾਹਵਾਂ ਪ੍ਰਕਾਸ਼ ਪੁਰਬ ਸੀ, ਭਾਵੇਂ ਗੁਰੂ ਸਾਹਿਬ ਦੇ ਜਿਹੜੇ ਗੁਰਪੁਰਬ ਨੇ ਉਹ ਜ਼ਰੂਰ ਮੱਥਾ ਟੇਕਣ ਜਾਂਦੇ ਨੇ। ਪਟਨਾ ਸਾਹਿਬ ਹਾਲ ਹੀ ਦੇ ਵਿੱਚ ਉਹ ਉਹਨਾਂ ਨੇ ਲੰਗਰ ਸੇਵਾ ਕੀਤੀ, ਖੁਦ ਲੰਗਰ ਬਣਾਇਆ, ਸਬਜ਼ੀਆਂ ਕੱਟੀਆਂ, ਲੰਗਰ ਵਰਤਾਇਆ। ਦੁਨੀਆ ਭਰ 'ਚ ਇਹਦੇ ਨਾਲ ਸਿਕੰਦਰ ਸਿੰਘ ਮਲੂਕਾ ਕਹਿੰਦੇ ਲੰਗਰ ਦੀ ਮਹਾਨਤਾ, ਸਿੱਖ ਕੌਮ ਦੀ ਮਹਾਨਤਾ ਵਧੀ। ਉਂਝ ਮੇਰਾ ਇਹ ਮੰਨਣਾ ਹੈ ਕਿ ਸਾਡੇ ਮੁਲਕ ਦੇ ਲਗਭਗ ਸਾਰੇ ਪ੍ਰਧਾਨ ਮੰਤਰੀ ਸ਼੍ਰੀ ਦਰਬਾਰ ਸਾਹਿਬ ਵੀ ਆਉਂਦੇ ਰਹੇ ਨੇ, ਲੰਗਰ ਦੀ ਸੇਵਾ 'ਚ ਵੀ ਕਿਤੇ ਨਾ ਕਿਤੇ ਉਹਨਾਂ ਨੇ ਆਪਣੀ ਸ਼ਮੂਲੀਅਤ ਕੀਤੀ ਹੈ, ਤੇ ਹੁਣ ਵਾਲੇ ਪ੍ਰਧਾਨ ਮੰਤਰੀ ਵੀ ਉਸ ਤਰ੍ਹਾਂ ਦਾ ਆਚਰਣ ਵਿਖਾ ਰਹੇ ਨੇ। ਬਹੁਤ ਧੰਨਵਾਦ narinder modi ਦਾ ਵੀ। ਉਂਝ ਰੱਬ ਦੇ ਵਿੱਚ ਆਸਥਾ ਸਾਰਿਆਂ ਨੂੰ ਹੈ। ਸਿਕੰਦਰ ਸਿੰਘ ਮਲੂਕਾ ਜਿਹੜੀ ਲਾਈਨ ਲੈਂਦੇ ਦਿਖ ਰਹੇ ਨੇ, ਹੁਣ ਅਕਾਲੀ ਦਲ ਉਹਨਾਂ ਨੇ ਛੱਡਿਆ ਨਹੀਂ, ਉਹਨਾਂ ਦੇ ਨੂੰਹ ਪੁੱਤ ਚਲੇ ਗਏ ਨੇ BJP ਦੇ ਵਿੱਚ, ਉਹ ਬਣ ਗਏ ਨੇ ਕੈਂਡੀਡੇਟ। ਹੁਣ ਪ੍ਰਚਾਰ ਉਹਨਾਂ ਲਈ ਉਹ ਖੁੱਲ੍ਹ ਕੇ ਕਰ ਨਹੀਂ ਰਹੇ, ਪਰ ਪ੍ਰਧਾਨ ਮੰਤਰੀ narinder modi ਉਹਨਾਂ ਦੀ ਤਾਰੀਫ ਉਹਨਾਂ ਨੇ ਕਰ ਦਿੱਤੀ।
ਹੂੰ ਹੂੰ
ਸੋ ਭਾਸਕਰ ਸਾਹਿਬ, ਸਿਕੰਦਰ ਸਿੰਘ ਮਲੂਕਾ ਉਹਨਾਂ ਦੀ ਜਿਹੜੀ ਇਹ ਸਪੀਚ ਹੈ, ਇਹ ਵੀਡੀਓ ਹੈ, ਉਹ ਇਹ ਵੀ ਕਹਿ ਰਹੇ ਨੇ ਕਿਤੇ ਨਾ ਕਿਤੇ ਵੀ ਸਾਡਾ ਇਤਿਹਾਸ ਬਹੁਤ ਤਕੜਾ ਹੈ। ਮਹਾਰਾਜਾ ਰਣਜੀਤ ਸਿੰਘ ਉਹਨਾਂ ਨੇ ਚਾਲੀ ਸਾਲ ਰਾਜ ਕੀਤਾ, ਪਰ ਉਹ ਵਾਰਸ ਨਹੀਂ ਸਮਰੱਥ ਦੇ ਸਕੇ। ਮੁੜ ਕੇ ਡੋਗਰਿਆਂ ਨੇ ਜਿਹੜਾ ਉਸ ਵੇਲੇ ਦਾ ਰਾਜ ਸੀ, ਹੌਲੀ ਹੌਲੀ ਅੱਠ ਦਸ ਸਾਲਾਂ 'ਚ ਉਹਦੇ ਤੇ ਆਪਣਾ ਅਧਿਕਾਰ ਬਣਾ ਲਿਆ। ਇਹ ਵੀ ਕਹਿ ਰਹੇ ਨੇ ਕਿਤੇ ਨਾ ਕਿਤੇ ਵੀ ਸਾਡੇ ਇੰਨੇ ਅਸੀਂ ਮੋਰਚੇ ਲਾਏ, ਸਾਨੂੰ ਓਡੀਆਂ ਪ੍ਰਾਪਤੀਆਂ ਨਹੀਂ ਹੋਈਆਂ, ਪਰ ਮੈਨੂੰ ਲੱਗਦਾ ਸਿੱਖ ਕੌਮ ਦਾ ਇਤਿਹਾਸ ਬਹੁਤ ਮਾਣ ਮੱਤਾ ਹੈ, ਬਹੁਤ ਵੱਡੀਆਂ ਵੱਡੀਆਂ ਪ੍ਰਾਪਤੀਆਂ ਕੌਮ ਦੀਆਂ ਨੇ। ਦੇਸ਼ ਦੀ ਆਜ਼ਾਦੀ 'ਚ, ਭਾਰਤ ਦੀ ਆਜ਼ਾਦੀ 'ਚ ਜਿਹੜਾ ਜਿਹੜੀ ਭੂਮਿਕਾ ਸਿੱਖ ਕੌਮ ਦੀ, ਉਹਨੂੰ ਹੀ ਅਸੀਂ ਨਕਾਰ ਨਹੀਂ ਸਕਦੇ। ਸੋ ਸਿਕੰਦਰ ਸਿੰਘ ਮਲੂਕਾ ਹੋਣੀ ਜਿਹੜੀ ਗੱਲ ਕਰ ਰਹੇ ਨੇ, ਮੈਂ ਉਹਦੇ ਚੋਂ ਤੱਤ ਇਹ ਕੱਢਿਆ ਕਿ ਸਿਕੰਦਰ ਸਿੰਘ ਮਲੂਕਾ ਅੱਜ ਤੱਕ ਜਿਸ ਆਈਡੀਓਲੋਜੀ ਤੇ ਚੱਲ ਰਹੇ ਸੀ, ਉਹਨਾਂ ਨੇ ਆਪਣੀ ਸੋਚ 'ਚ ਬਦਲਾਵ ਕਰ ਲਿਆ ਤੇ ਹੁਣ ਉਹ ਚਾਹੁੰਦੇ ਨੇ ਕਿ ਮੇਰੇ ਵਾਲੀ ਸੋਚ ਸਹੀ ਹੈ, ਤੁਸੀਂ ਸਾਰੇ ਮੇਰੀ ਸੋਚ ਦੇ ਮੁਤਾਬਕ ਹੀ ਅੱਗੇ ਵਧੋ। ਮੈਨੂੰ ਲੱਗਦਾ ਸਿਕੰਦਰ ਸਿੰਘ ਮਲੂਕਾ ਦੇ ਕਹਿਣ ਦਾ ਭਾਵ ਇਹ ਹੈ ਕਿ ਭਾਈ ਆਪਾਂ ਸਾਰੇ ਇਕੱਠੇ ਹੋ ਕੇ ਆ ਮੋਰਚੇ ਮੂਰਚੇ ਅੰਦੋਲਨ ਅੰਦੋਲਨ ਛੱਡੋ, ਮੋਦੀ ਸਾਹਿਬ ਕੋਲੇ ਚੱਲੀਏ। ਬਿਲਕੁਲ ਚਲੇ ਜਾਣਾ ਚਾਹੀਦਾ ਹੈ। ਪਰ ਸਿਕੰਦਰ ਸਿੰਘ ਮਲੂਕਾ ਜੀ ਨੇ ਇਹ ਗੱਲ ਨਹੀਂ ਕਹੀ ਵੀ ਪ੍ਰਧਾਨ ਮੰਤਰੀ ਸਾਹਿਬ ਨੂੰ ਤਾਂ ਪਹਿਲਾਂ ਹੀ ਸਾਰੇ ਮਸਲੇ ਪਤਾ ਹੈ, ਕਿਸਾਨਾਂ ਦੇ ਤਿੰਨ ਬਿੱਲ ਰੱਦ ਕੀਤੇ ਗਏ, ਪ੍ਰਧਾਨ ਮੰਤਰੀ ਸਾਹਿਬ ਨੇ ਰੱਦ ਕੀਤੇ, ਉਸ ਤੋਂ ਬਾਅਦ ਅੱਜ ਤੱਕ ਕਿਸਾਨ ਮਸਲੇ ਪੰਜਾਬ 'ਚ ਹੱਲ ਨਹੀਂ ਹੋਏ। ਚੰਡੀਗੜ੍ਹ ਪਤਾ ਹੈ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਪੰਜਾਬ ਦਾ ਸੀ ਭਾਈ, ਇਹ ਤਾਂ ਉੱਨੀ ਸੌ ਛਿਆਹਠ 'ਚ ਕਾਂਗਰਸ ਨੇ ਪੁਨਰਗਠਨ ਕਰਕੇ ਚੰਡੀਗੜ੍ਹ ਪੰਜਾਬ ਤੋਂ ਖੋਹਿਆ, ਇਹ ਵੀ ਸਾਰਿਆਂ ਨੂੰ ਪਤਾ ਸੀ। ਪੰਜਾਬੀ ਬੋਲਦੇ ਇਲਾਕੇ ਕਾਂਗਰਸ ਨੇ ਖੋਹੇ, ਪੰਜਾਬ ਦੇ ਪਾਣੀ, ਪੰਜਾਬ ਦੀ ਬਿਜਲੀ ਕਾਂਗਰਸ ਦੀਆਂ ਸਰਕਾਰਾਂ ਨੇ ਖੋਹੀਆਂ। ਸਿਕੰਦਰ ਸਿੰਘ ਮਲੂਕਾ ਸਾਹਿਬ, ਪਤਾ ਮੋਦੀ ਸਾਹਿਬ ਨੂੰ ਸਾਰਾ ਕੁਝ ਹੈ, ਐਸ ਵਾਈ ਐਲ ਦਾ ਵੀ ਪਤਾ ਹੈ। ਹੁਣ ਫਿਰ ਕਿਹੜੇ ਮਸਲੇ ਨੇ ਜਿਹੜੇ ਤੁਸੀਂ ਦੱਸਣਾ ਚਾਹੁੰਦੇ ਹੋ ਮਲੂਕਾ ਸਾਹਿਬ ਪ੍ਰਧਾਨ ਮੰਤਰੀ ਸਾਹਿਬ ਨੂੰ? ਅਗਲੀ ਵੀਡੀਓ 'ਚ ਇਹਦਾ ਖੁਲਾਸਾ ਜ਼ਰੂਰ ਕਰਿਓ। ਤੇ ਇੱਕ ਬੇਨਤੀ ਹੋਰ ਹੈ ਮਲੂਕਾ ਸਾਹਿਬ ਕਿ ਤੁਸੀਂ ਮੋਦੀ ਸਾਹਿਬ ਨੂੰ ਫੋਲੋ ਜ਼ਰੂਰ ਕਰੋ। ਦੇਖੋ, ਮੈਂ ਨਿਰਪੱਖ ਹਾਂ ਭਾਸਕਰ ਸਾਹਿਬ, ਪੱਤਰਕਾਰ, ਮੈਂ narinder modi ਪ੍ਰਧਾਨ ਮੰਤਰੀ ਸਾਹਿਬ ਨੂੰ ਫੋਲੋ ਕੀਤਾ ਸੋਸ਼ਲ ਮੀਡੀਆ ਤੇ, ਪਰ ਮਲੂਕਾ ਸਾਹਿਬ ਨੇ ਹਜੇ ਤੱਕ ਫੋਲੋ ਨਹੀਂ ਕੀਤਾ ਮੋਦੀ ਸਾਹਿਬ ਨੂੰ ਸੋਸ਼ਲ ਮੀਡੀਆ ਤੇ। ਮੈਂ ਹੁਣੀ ਉਹਨਾਂ ਦੀ ਜਿਹੜੀ ਫੇਸਬੁੱਕ ਹੈ ਮੈਂ ਦੇਖ ਰਿਹਾ ਸੀ, ਇਸ ਸਮੇਂ ਭਾਰਤੀ ਸਮੇਂ ਮੁਤਾਬਕ ਟਾਈਮ ਹੋ ਗਿਆ ਭਾਸਕਰ ਸਾਹਿਬ ਸ਼ਾਮ ਦਾ ਪੰਜ ਵੱਜ ਕੇ ਬਾਰਾਂ ਮਿੰਟ ਹੈ ਜਦੋਂ ਆਪਾਂ ਰਿਕਾਰਡ ਕਰ ਰਹੇ ਹਾਂ, ਤੇ ਮੈਂ ਮਲੂਕਾ ਸਾਹਿਬ ਦੀ ਫੇਸਬੁੱਕ ਖੋਲ੍ਹ ਲਈ ਤੇ ਉਹਨਾਂ ਨੇ ਫੋਲੋ ਕੀਤੇ ਜਿਹੜੇ ਸੱਜਣ ਛੇ, ਆਹ ਦੇਖੋ ਜੀ ਛੇ ਫੋਲੋ ਕੀਤੇ ਨੇ, ਕਿਹੜੇ ਕਿਹੜੇ ਮੈਂ ਦੱਸ ਦਿੰਦਾ। ਮਲੂਕਾ ਸਾਹਿਬ ਵੱਡੇ ਲੀਡਰ ਨੇ, ਨਹੀਂ ਆਹ ਦੇਖੋ ਜੀ ਛੇ ਫੋਲੋ ਕੀਤੇ ਉਹਨਾਂ ਨੇ। ਕਿਹਨੂੰ ਕਿਹਨੂੰ ਫੋਲੋ ਕੀਤਾ ਭਾਸਕਰ ਸਾਹਿਬ, ਇੱਕ ਇੱਕ ਕਰਕੇ ਦੇਖ ਲਓ ਤੁਸੀਂ, ਨਹੀਂ ਪੜ੍ਹ ਹੀ ਦਿਓ ਮਾੜਾ ਜਿਹਾ, ਮੇਰੇ ਪਾਸੇ ਫੋਨ ਦੂਜੇ ਪਾਸੇ ਹੈ।
bikram majithia ਉਹਨਾਂ ਨੂੰ ਫਾਲੋ ਕੀਤਾ ਹੈ। ਉਸ ਤੋਂ ਇਲਾਵਾ ਮੇਰੇ ਖਿਆਲ ਨਾਲ ਸ਼ਿਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗਾ ਔਰ ਹਰਸਿਮਰਤ ਕੌਰ ਬਾਦਲ ਹੈਗੀ ਹੈ, ਸ਼ਿਰੋਮਣੀ ਅਕਾਲੀ ਦਲ ਹੈਗਾ ਤੇ sukhbir singh badal ਹੈਗੇ।
ਉਹ ਸਰਬਜੀਤ ਸਿੰਘ ਝਿੰਜਰ ਦੋ ਨੰਬਰ ਤੇ ਨੇ। ਆਹ ਮਲੂਕਾ ਸਾਹਿਬ ਦਾ ਵਰਕ ਹੈ ਜੀ।
ਜੀ ਜੀ
ਆ ਜੇ ਮੇਰਾ ਹੱਥ ਇੱਥੇ ਐਰੋ ਤੇ ਚਲਿਆ ਜਾਵੇ ਤਾਂ ਆਪਾਂ ਪਿੱਛੇ ਆ ਜਾਂਗੇ। ਆਹ ਮਲੂਕਾ ਸਾਹਿਬ ਦਾ ਜੀ, ਤੇ ਆਹ ਵੀਡੀਓ ਹੈ ਜੀ ਮਲੂਕਾ ਸਾਹਿਬ ਦੀ ਜਿਹੜੀ ਆਹ ਵੀਡੀਓ ਸੀ।
ਜੀ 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 ਜੀ
ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਮਲੂਕਾ ਸਾਹਿਬ ਨੂੰ ਜ਼ਰੂਰ ਮੋਦੀ ਸਾਹਿਬ ਨੂੰ ਫੋਲੋ ਕਰਨਾ ਚਾਹੀਦਾ, ਸੋਸ਼ਲ ਮੀਡੀਆ ਤੇ ਵੀ ਕਰ ਲੈਣਗੇ, ਚਲੋ ਵੱਡੇ ਲੀਡਰ ਨੇ। ਭਾਸਕਰ ਸਾਹਿਬ, ਹੁਣ ਜੇ ਮੈਂ ਆਵਾਂ ਬੀਬੀ ਪ੍ਰਿਯੰਕਾ ਗਾਂਧੀ ਤੇ, ਪ੍ਰਿਯੰਕਾ ਗਾਂਧੀ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਦੇ ਘਰੇ ਐਂਟਰੀ ਮਾਰੀ ਸਿੱਧੀ, ਡਾਕਟਰ ਨਵਜੋਤ ਕੌਰ ਦਾ ਹਾਲ ਚਾਲ ਪੁੱਛਿਆ, ਪਰਿਵਾਰ ਦੇ ਨਾਲ ਤਸਵੀਰ ਸਾਂਝੀ ਕੀਤੀ, ਉਹਨਾਂ ਦੀ ਬੇਟੀ ਨਵਜੋਤ ਸਿੰਘ ਸਿੱਧੂ ਔਰ ਡਾਕਟਰ ਨਵਜੋਤ ਕੌਰ ਦੀ ਨੂੰਹ, ਉਹਨਾਂ ਦਾ ਬੇਟਾ ਤੇ ਬੀਬੀ ਪ੍ਰਿਯੰਕਾ ਗਾਂਧੀ। ਇਹ ਤਸਵੀਰ ਕੀ ਕਹਿਣਾ ਚਾਹੋਗੇ?
ਜਿੱਥੇ ਤੱਕ ਨਵਜੋਤ ਸਿੰਘ ਸਿੱਧੂ ਦੀ ਗੱਲ ਹੈਗੀ ਹੈ, ਉਹਨਾਂ ਦੀ ਪਤਨੀ ਬਿਮਾਰ ਨੇ, ਉਹ ਆਈਪੀਐਲ ਦੇ ਵਿੱਚ ਕਮੈਂਟਰੀ ਕਰ ਰਹੇ ਨੇ, ਇਸ ਕਰਕੇ ਉਹ ਪੰਜਾਬ ਦੀ ਸਿਆਸਤ ਜਾਂ ਇਲੈਕਸ਼ਨ ਦੇ ਵਿੱਚ ਕੈਂਪੇਨ ਦੀ ਗੱਲ ਕਰੀਏ, ਉਹ ਨਹੀਂ ਕਰ ਰਹੇ। ਇਸ ਮੁੱਦੇ ਦੇ ਉੱਤੇ ਤਕਰੀਬਨ ਉਹਨਾਂ ਦੇ ਵਿਰੋਧੀਆਂ ਨੇ ਵੀ ਚੁੱਪੀ ਧਾਰ ਲਈ ਸੀ ਔਰ ਇਹ ਮੰਨ ਲਿਆ ਸੀਗਾ ਕਿ ਵੀ ਨਵਜੋਤ ਸਿੰਘ ਸਿੱਧੂ ਦਾ ਪੋਲੀਟੀਕਲ ਕੈਰੀਅਰ ਕਾਂਗਰਸ ਦੇ ਵਿੱਚ ਹਾਸ਼ੀਆ ਤੇ ਚਲਾ ਗਿਆ। ਔਰ ਇਹਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਉਹਨਾਂ, ਜਿਨ੍ਹਾਂ ਨੂੰ ਹੈਲੀਕਾਪਟਰ ਵੀ ਦਿੱਤਾ ਹੋਇਆ ਕਹਿੰਦੇ ਕਾਂਗਰਸ ਨੇ, ਰਾਜਾ ਵੜਿੰਗ ਤੋਂ ਲੈ ਕੇ ਤਮਾਮ ਉਹ ਕਾਂਗਰਸੀ ਜਿਹੜਾ ਕਦੀ ਨਵਜੋਤ ਸਿੰਘ ਸਿੱਧੂ ਦੀ ਸਰਗਰਮੀਆਂ ਦਾ ਵਿਰੋਧ ਕਰਦੇ ਸੀ, ਹੁਣ ਉਹਦੀ ਸਰਗਰਮੀਆਂ ਕਿਉਂਕਿ ਘੱਟ ਹੋ ਗਈ ਸੀ, ਉਹ ਚੁੱਪ ਹੋ ਗਏ ਸੀ। ਪਰ ਅੱਜ ਪ੍ਰਿਯੰਕਾ ਗਾਂਧੀ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਉਹਨਾਂ ਦੇ ਘਰ ਜਾ ਕੇ ਡਾਕਟਰ ਨਵਜੋਤ ਕੌਰ ਉਹਨਾਂ ਦਾ ਜਦ ਪਤਾ ਲਿੱਤਾ ਔਰ ਇੱਕ ਫੋਟੋ ਨਸ਼ਰ ਕੀਤੀ, ਉਸ ਤੋਂ ਬਾਅਦ ਇਹ ਗੱਲ ਤੈਅ ਹੋ ਗਈ ਕਿ ਕਾਂਗਰਸ ਹਾਈ ਕਮਾਨ, ਕਿਉਂਕਿ ਪ੍ਰਿਯੰਕਾ ਗਾਂਧੀ ਉਹਨਾਂ ਭਾਵੇਂ ਇਲੈਕਸ਼ਨ ਨਹੀਂ ਲੜ ਰਹੇ, ਲੇਕਿਨ ਉਹਨਾਂ ਨੂੰ ਹਾਈ ਕਮਾਨ ਤੋਂ ਘੱਟ ਨਹੀਂ ਸਮਝਿਆ ਜਾ ਸਕਦਾ। ਉਹਨਾਂ ਦੀ ਨਵਜੋਤ ਸਿੰਘ ਸਿੱਧੂ ਉਹਨਾਂ ਦੇ ਨਾਲ ਨਜ਼ਦੀਕੀਆਂ ਜਾਂ ਉਹਨਾਂ ਦੀ ਜਿਹੜੀ ਇੱਕ ਫੋਲੋਇੰਗ ਹੈਗੀ ਹੈ, ਉਹ ਆਪਣੇ ਆਪ ਵਿੱਚ ਇੱਕ ਵਾਰ ਸਾਹਮਣੇ ਆਈ। ਔਰ ਇਹ ਗੱਲ ਪੂਰੇ ਸਿਆਸੀ ਹਲਕੇ ਦੇ ਵਿੱਚ, ਖਾਸ ਕਰਕੇ ਅੰਦਰੂਨੀ ਹਲਕੇ ਕਾਂਗਰਸ ਦੇ ਵਿੱਚ ਅੱਗ ਦੀ ਤਰ੍ਹਾਂ ਫੈਲ ਗਈ ਕਿ ਇਸ ਇਲੈਕਸ਼ਨ ਦਾ ਰਿਜ਼ਲਟ ਜੋ ਵੀ ਹੋਏ, ਯੂਪੀਏ ਇੰਡੀਆ ਸਰਕਾਰ, ਇੰਡੀਆ ਗਠਬੰਧਨ ਦੀ ਸਰਕਾਰ ਬਣਦੀ ਹੈ ਨਹੀਂ ਬਣਦੀ ਹੈ, ਪਰ ਨਵਜੋਤ ਸਿੰਘ ਸਿੱਧੂ ਉਹਨਾਂ ਦਾ ਪੋਲੀਟੀਕਲ ਕੱਦ ਪੰਜਾਬ ਦੇ ਵਿੱਚ ਹੋਰ ਵੱਡਾ ਹੋ ਸਕਦਾ ਹੈ। ਔਰ ਇਸ ਤੋਂ ਬਾਅਦ ਹੁਣ ਉਹੀ ਜਿਹੜੇ ਲੋਕ ਚੱਕਰ ਲਾਉਂਦੇ ਸੀਗੇ ਨਵਜੋਤ ਸਿੰਘ ਸਿੱਧੂ ਉਹਨਾਂ ਦੇ ਘਰ ਦੇ, ਔਰ ਉਹਨਾਂ ਵਿੱਚੋਂ ਕਈਆਂ ਨੇ ਦੂਜੀ ਪਾਰਟੀਆਂ ਭਾਵੇਂ ਜੁਆਇਨ ਕਰ ਲਈ ਹੋਣ, ਪਰ ਨਵਜੋਤ ਸਿੰਘ ਸਿੱਧੂ ਉਹਨਾਂ ਦਾ ਸਿਆਸੀ ਕੱਦ ਅੱਗੇ ਚੱਲ ਕੇ ਹੋਰ ਵੱਡਾ ਹੋ ਸਕਦਾ ਹੈ। ਇਹਦਾ ਇੰਡੀਕੇਸ਼ਨ ਅੱਜ ਪ੍ਰਿਯੰਕਾ ਗਾਂਧੀ ਉਹਨਾਂ ਨੇ ਉਹਨਾਂ ਦੇ ਘਰ ਜਾ ਕੇ ਦੇ ਦਿੱਤਾ।
ਦੇਖੋ, ਨਵਜੋਤ ਸਿੰਘ ਸਿੱਧੂ ਹਮੇਸ਼ਾ ਹੀ ਇਹ ਕਹਿੰਦੇ ਰਹੇ ਨੇ ਕਿ ਰਾਹੁਲ ਗਾਂਧੀ ਔਰ ਪ੍ਰਿਯੰਕਾ ਗਾਂਧੀ ਉਹਨਾਂ ਦੇ ਪੋਲੀਟੀਕਲ ਮੈਂਟਰ ਨੇ, ਇੱਕ ਤਰੀਕੇ ਨਾਲ ਮੈਂਟੋਰ ਵੀ ਕਹਿ ਦਿੰਦੇ ਨੇ ਸ਼ਬਦ ਅੰਗਰੇਜ਼ੀ 'ਚ। ਇੱਕ ਤਰੀਕੇ ਨਾਲ ਨਵਜੋਤ ਸਿੰਘ ਸਿੱਧੂ ਹਮੇਸ਼ਾ ਆਪਣੇ ਆਪ ਨੂੰ ਉਹਨਾਂ ਦਾ ਵਫਾਦਾਰ ਸਾਥੀ, ਦੋਸਤ, ਪੋਲੀਟੀਕਲ ਲੀਡਰ ਦੱਸਦੇ ਨੇ। ਪਰ ਨਵਜੋਤ ਸਿੰਘ ਸਿੱਧੂ ਦੇ ਨਾਲ ਦੇ ਕਈ ਲੀਡਰ ਹੌਲੀ ਹੌਲੀ ਸੱਤਾ ਦਾ ਚਾਅ ਕਹਿ ਲਓ ਭਾਸਕਰ ਸਾਹਿਬ, ਸੱਤਾ ਦਾ ਚਾਅ ਵੀ ਭਾਸਕਰ ਸਾਹਿਬ ਕਿਤੇ ਇਹ ਇਹ ਸੌਖਾ ਨਹੀਂ ਟੁੱਟਦਾ। ਮੈਂ ਬਹੁਤ ਲੰਬੀ ਲਾਈਨ ਦੇਖੀ ਸੀ ਨਵਜੋਤ ਸਿੰਘ ਸਿੱਧੂ ਦੇ ਨਾਲ ਲੀਡਰਾਂ ਦੀ, ਪਰ ਨਵਜੋਤ ਸਿੰਘ ਸਿੱਧੂ ਅੱਜ ਵੀ ਪੰਜਾਬ ਲਈ ਖੜਾ ਹੈ, ਪਰ ਉਹਨਾਂ ਦੇ ਨਾਲ ਦੇ ਕਈ ਲੀਡਰ ਉਹ ਅਹੁਦਿਆਂ ਲਈ ਖੜ ਗਏ, ਕੋਈ ਕਿਤੇ ਚਲਿਆ ਗਿਆ, ਕੋਈ ਕਿਤੇ ਚਲਿਆ ਗਿਆ, ਕਿਸੇ ਨੂੰ ਲੱਗਦਾ ਸੀ ਆਹ ਮਿਲ ਜੂ, ਕਿਸੇ ਨੂੰ ਲੱਗਦਾ ਸੀ ਆਹ ਮਿਲ ਜੂ। ਪਰ ਮੈਨੂੰ ਲੱਗਦਾ ਕਿ ਪੰਜਾਬ ਦੇ ਨਾਲ ਖੜਨ ਵਾਲੇ ਲੀਡਰ, ਕਈ ਲੀਡਰ ਨੇ ਪੰਜਾਬ ਨਾਲ ਖੜਨ ਵਾਲੇ, ਉਹ ਅੱਜ ਵੀ ਨਵਜੋਤ ਸਿੰਘ ਸਿੱਧੂ ਨਾਲ ਖੜੇ ਨੇ। ਔਰ ਮੈਨੂੰ ਲੱਗਦਾ ਉਹੀ ਨਵਜੋਤ ਸਿੰਘ ਸਿੱਧੂ ਦੀ ਸਿਆਸਤ ਦੀ ਤਾਕਤ ਹੈ ਪੰਜਾਬ 'ਚ ਕਿ ਮੁੱਦੇ ਨਵਜੋਤ ਸਿੰਘ ਸਿੱਧੂ ਜਦੋਂ ਉਹਦੀ ਵਾਰੀ ਆਉਣੀ, ਕਿਉਂਕਿ ਇਸ ਵਾਰ ਡਾਕਟਰ ਨਵਜੋਤ ਕੌਰ ਸਿੱਧੂ ਬਿਮਾਰ ਨੇ ਬਹੁਤ ਜ਼ਿਆਦਾ, ਇਲਾਜ ਤੇ ਪੈਸਾ ਬਹੁਤ ਹੈ, ਇਸੇ ਕਰਕੇ ਕ੍ਰਿਕਟ ਦੀ ਕਮੈਂਟਰੀ ਕਰਨ ਦਾ ਵੀ ਫੈਸਲਾ ਕੀਤਾ। ਔਰ ਸਾਨੂੰ ਪਤਾ ਹੈ ਪੰਜਾਬ ਵਾਲੇ ਲੀਡਰ ਚਾਹੁੰਦੇ ਵੀ ਨਹੀਂ ਸੀ ਨਵਜੋਤ ਸਿੰਘ ਸਿੱਧੂ ਪ੍ਰਚਾਰ ਕਰਨ, ਤੇ ਨਵਜੋਤ ਸਿੰਘ ਸਿੱਧੂ ਜਿਹੜੀ ਗੱਲ ਕਹਿੰਦਾ ਉਹ ਸੱਚ ਹੀ ਕਹਿੰਦਾ ਕਿ ਬਿਨਾਂ ਸੱਦੇ ਸਿਰਫ ਦਰਬਾਰ ਸਾਹਿਬ ਜਾਂ ਮਾਤਾ ਦੇ ਦਰ ਤੇ ਉਹ ਜਾਂਦੇ ਨੇ। ਸੋ ਇਸ ਕਰਕੇ ਨਵਜੋਤ ਸਿੰਘ ਸਿੱਧੂ ਤਾਂ ਕਮੈਂਟਰੀ ਕਰ ਰਹੇ ਨੇ, ਪਰ ਜਦੋਂ ਕਮੈਂਟਰੀ ਖਤਮ ਕਰਕੇ ਅਗਲੀ ਵੀ ਅਸਾਈਨਮੈਂਟ ਉਹਨਾਂ ਦੀ ਕਮੈਂਟਰੀ ਦੀ ਹੋ ਸਕਦੀ ਹੈ। ਜਦੋਂ ਡਾਕਟਰ ਨਵਜੋਤ ਕੌਰ ਸਿੱਧੂ ਠੀਕ ਹੋਣਗੇ, ਮੈਨੂੰ ਲੱਗਦਾ ਫੇਰ ਸਿਆਸਤ 'ਚ ਵਾਪਸੀ ਨਵਜੋਤ ਸਿੰਘ ਸਿੱਧੂ ਕਰੂਗਾ ਖੁੱਲ੍ਹ ਕੇ, ਤੇ ਫੇਰ ਇੱਕ ਨਵਾਂ ਮਾਹੌਲ ਪੰਜਾਬ ਦੀ ਸਿਆਸਤ 'ਚ ਦੇਖਣ ਨੂੰ ਮਿਲੂਗਾ। ਕਿਉਂਕਿ ਕਈ ਵਾਰ ਇਹ ਗੱਲਾਂ ਮੀਡੀਆ 'ਚ ਆਈਆਂ ਨੇ ਭਾਸਕਰ ਸਾਹਿਬ ਕਿ ਪ੍ਰਿਯੰਕਾ ਗਾਂਧੀ ਔਰ ਰਾਹੁਲ ਗਾਂਧੀ ਨੂੰ ਭਰੋਸੇ 'ਚ ਲੈਣ ਤੋਂ ਬਾਅਦ ਉਹਨਾਂ ਨੇ ਸਾਰੇ ਫੈਸਲੇ ਕੀਤੇ ਨੇ। ਸੋ ਬੜੀ ਦਿਲਚਸਪ ਸਿਆਸਤ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਬਣਨੀ ਹੈ, ਕਿਉਂਕਿ ਮੈਂ ਕਈ ਵਾਰ ਕਹਿਣਾ ਹੁੰਨਾ ਕਿ ਪੰਜਾਬ 'ਚ ਸਤਾਈ ਨਵਜੋਤ ਸਿੰਘ ਸਿੱਧੂ ਬਿਨਾਂ ਮੁਕੰਮਲ ਨਹੀਂ ਹੋਣੀ। ਹੁਣ ਸਤਾਈ ਦਾ ਚਿਹਰਾ ਕੀ ਨਵਜੋਤ ਸਿੰਘ ਸਿੱਧੂ ਨੂੰ ਹੁਣੇ ਅਸੀਂ ਮੰਨ ਲਈਏ? ਵੈਸੇ ਮੈਂ ਮੰਨਦਾ ਕਿ ਨਵਜੋਤ ਸਿੰਘ ਸਿੱਧੂ ਸਤਾਈ ਦਾ ਚਿਹਰਾ ਹੈ। ਬਾਕੀ ਜਿੱਦਣ ਅਧਿਕਾਰਿਕ ਤੌਰ ਤੇ ਪਾਰਟੀਆਂ ਨੇ ਐਲਾਨ ਕਰਤਾ, ਉਦਣ ਬਾਕੀ ਲੋਕ ਵੀ ਮੰਨ ਲੈਣਗੇ, ਪੋਲੀਟੀਕਲ ਲੋਕ। ਉਂਝ ਨਵਜੋਤ ਸਿੰਘ ਸਿੱਧੂ ਨੂੰ ਬਹੁਤ ਸਾਰੇ ਪੰਜਾਬ ਦੇ ਲੋਕ ਪਸੰਦ ਕਰਦੇ ਨੇ, ਚਾਹੁੰਦੇ ਨੇ ਕਿ ਨਵਜੋਤ ਸਿੰਘ ਸਿੱਧੂ ਨੂੰ ਵੀ ਮੌਕਾ ਮਿਲਣਾ ਚਾਹੀਦਾ। ਉਹ ਵਕਤ ਦੱਸੂਗਾ, ਕਿਉਂਕਿ ਹਜੇ ਤਾਂ ਇਸ ਵਕਤ ਦੌਰ ਪੰਜਾਬ 'ਚ ਭਗਵੰਤ ਮਾਨ ਦਾ ਹੈ, ਜ਼ਿੰਮੇਵਾਰੀ ਭਗਵੰਤ ਮਾਨ ਦੇ ਮੋਢਿਆਂ ਤੇ ਹੈ। ਭਗਵੰਤ ਮਾਨ ਸਤਾਈ ਤੱਕ ਕਿਸ ਤਰ੍ਹਾਂ ਦੀ ਪਰਫਾਰਮੈਂਸ ਕਰਦੇ ਨੇ, ਉਹਦੇ ਉੱਪਰ ਨਿਰਭਰ ਕਰਦਾ ਹੈ ਕਿ ਸਤਾਈ ਤੋਂ ਬਾਅਦ ਮੌਕਾ ਕਿਹਨੂੰ ਮਿਲਦਾ। ਉਂਝ ਭਾਸਕਰ ਸਾਹਿਬ, ਭਗਵੰਤ ਮਾਨ ਨੇ ਇੱਕ ਨਵਾਂ ਸ਼ਬਦ ਸੁਣਿਆ ਪ੍ਰਧਾਨ ਮੰਤਰੀ narinder modi ਤੋਂ, ਕਾਗਜ਼ੀ ਸ਼ੇਰ। ਪੰਜਾਬ ਵਾਲੇ ਕਈ ਲੀਡਰ ਵੀ ਭਗਵੰਤ ਮਾਨ ਤੇ ਇਹ ਇਲਜ਼ਾਮ ਲਾਉਂਦੇ ਨੇ ਕਿ ਦਿੱਲੀ ਦੇ ਚਲਾਇਆ ਚੱਲਦਾ ਭਗਵੰਤ ਮਾਨ, ਪਰ ਮੈਨੂੰ ਅੱਜ ਕੱਲ੍ਹ ਇਸ ਗੱਲ ਤੇ ਭਰੋਸਾ ਨਹੀਂ ਹੁੰਦਾ ਕਿ ਦਿੱਲੀ ਦੇ ਚਲਾਇਆ ਚੱਲਦਾ। ਮੈਨੂੰ ਲੱਗਦਾ ਭਗਵੰਤ ਮਾਨ ਅੱਜ ਕੱਲ੍ਹ ਦਿੱਲੀ ਵੀ ਚਲਾ ਰਿਹਾ, ਪਰ ਪੰਜਾਬ ਨੂੰ ਤਾਂ ਖੁਦ ਚਲਾ ਰਿਹਾ। ਤੁਹਾਡੀ ਟਿੱਪਣੀ?
ਦੇਖੋ, ਜਿੱਥੇ ਤੱਕ ਭਗਵੰਤ ਮਾਨ ਉਹਨਾਂ ਦੀ ਗੱਲ ਹੈਗੀ ਹੈ, ਪੰਜਾਬ ਦੇ ਵਿੱਚ ਹੁਣ ਮੇਰੇ ਖਿਆਲ ਨਾਲ ਚਾਰ ਕੁ ਦਿਨ ਦਾ ਕੈਂਪੇਨ ਰਹਿ ਗਿਆ ਔਰ ਅੱਜ ਤੱਕ ਜਿੱਥੇ ਆਮ ਆਦਮੀ ਪਾਰਟੀ ਨੂੰ ਭਗਵੰਤ ਮਾਨ ਉਹਨਾਂ ਲੈ ਕੇ ਆਏ ਨੇ ਔਰ ਪੂਰਾ ਕੈਂਪੇਨ ਆਪਣੇ ਆਪ ਇਕੱਲੇ ਉਹਨਾਂ ਨੇ ਚਲਾਇਆ। ਅੱਜ arvind kejariwal ਉਹਨਾਂ ਦੀ ਐਂਟਰੀ ਪੰਜਾਬ ਦੇ ਵਿੱਚ ਹੋਈ ਹੈ, ਅਗਲੇ ਚਾਰ ਦਿਨ ਤੱਕ ਲਗਾਤਾਰ arvind kejariwal ਉਹਨਾਂ ਪੰਜਾਬ ਵਿੱਚ ਰਹਿਣਗੇ। ਪਰ arvind kejariwal ਉਹਨਾਂ ਦੇ ਜੇਲ੍ਹ ਜਾਣ ਤੋਂ ਬਾਅਦ ਪੰਜਾਬ ਦੇ ਵਿੱਚ ਕੈਂਪੇਨ ਵਾਸਤੇ ਕਿਸੇ ਹੋਰ ਵੱਡੇ ਲੀਡਰ ਦਾ ਨਾਂ ਆਉਣਾ, ਔਰ ਖਾਸ ਕਰਕੇ ਜੋ ਪਹਿਲੇ ਗੱਲਾਂ ਹੁੰਦੀ ਸੀ ਕਿ ਡਬਲ ਪਾਵਰ ਸੈਂਟਰ ਦੀ, ਯਾਨੀ ਰਾਘਵ ਚੱਢਾ ਉਹਨਾਂ ਦੀ ਅਕਸਰ ਪੰਜਾਬ ਦੇ ਵਿੱਚ ਸੁਪਰ ਸੀਐਮ ਦੇ ਤੌਰ ਤੇ ਗੱਲਬਾਤ ਹੁੰਦੀ ਸੀਗੀ ਔਰ ਇੱਥੇ ਤੱਕ ਕਥਿਤ ਤੌਰ ਤੇ ਇਹ ਵੀ ਕਿਹਾ ਜਾਂਦਾ ਸੀਗਾ ਕਿ ਪੋਸਟਿੰਗ ਟਰਾਂਸਫਰ ਵਾਸਤੇ ਵੱਡੇ ਵੱਡੇ ਅਫਸਰ ਮੱਥਾ ਟੇਕਦੇ ਸੀਗੇ ਜਾ ਕੇ ਰਾਘਵ ਚੱਢਾ ਉਹਨਾਂ ਦੇ ਉੱਤੇ। ਔਰ ਪੰਜਾਹ ਨੰਬਰ ਕੋਠੀ ਦਾ ਜ਼ਿਕਰ ਤੇ ਤੁਹਾਨੂੰ ਭੁੱਲਿਆ ਹੀ ਨਹੀਂ ਹੋਏਗਾ, ਜਿਹੜੀ ਮੁੱਖ ਮੰਤਰੀ ਦੇ ਘਰ ਦੇ ਉਹ ਕੋਨੇ ਵਾਲੀ ਕੋਠੀ ਹੈਗੀ ਹੈ, ਜਿਹਦੇ ਵਿੱਚ ਅਕਸਰ ਪੰਜਾਬ ਦੀ ਸਰਕਾਰ ਔਰ ਸਿਆਸਤ ਦੋਨੋਂ ਉਥੋਂ ਕਥਿਤ ਤੌਰ ਤੇ ਚੱਲਦੀ ਸੀਗੀ। ਪਰ ਹੁਣ ਹਾਲਾਤ ਚੇਂਜ ਹੋ ਗਏ। ਹੁਣ ਰਾਘਵ ਚੱਢਾ ਉਹਨਾਂ ਪਿਛਲੇ ਦਿਨਾਂ ਦੇ ਵਿੱਚ ਆਪਣੇ ਅੱਖਾਂ ਦੇ ਇਲਾਜ ਤੋਂ ਬਾਅਦ ਲੰਡਨ ਤੋਂ ਆ ਗਏ ਵਾਪਸ ਪੰਜਾਬ। ਪੰਜਾਬ ਤੇ ਨਹੀਂ, ਇੰਡੀਆ ਦੇ ਵਿੱਚ ਆ ਗਏ ਔਰ arvind kejariwal ਉਹਨਾਂ ਨਾਲ ਮੁਲਾਕਾਤ ਵੀ ਕੀਤੀ। ਇਹ ਵੀ ਸੁਣਨ ਵਿੱਚ ਆਇਆ ਹੈ ਕਿ ਰਾਘਵ ਚੱਢਾ ਉਹਨਾਂ ਨੇ ਪੰਜਾਬ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਸਮਾਂ ਮੰਗਿਆ ਕਿ ਮੈਨੂੰ ਟਾਈਮ ਦਿਓ, ਮੈਨੂੰ ਰਿਸਪੌਂਸਿਬਿਲਿਟੀ ਦਿਓ, ਮੈਂ ਪੰਜਾਬ ਦੇ ਵਿੱਚ ਕੈਂਪੇਨ ਕਰਨਾ ਚਾਹੁੰਦਾ। ਪਰ ਇਹ ਕੈਂਪੇਨ ਕਰਨ ਦੀ ਇਜਾਜ਼ਤ ਹਜੇ ਤੱਕ ਉਹਨਾਂ ਨੂੰ ਬਹੁਤੀ ਨਹੀਂ ਮਿਲੀ। ਉਹਦਾ ਕਾਰਨ arvind kejariwal ਉਹਨਾਂ ਦੇ ਨਾਲ ਉਹਨਾਂ ਦੀ ਕੋਈ ਗੱਲਬਾਤ ਜਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੀ ਸਿਰੇ ਤੋਂ ਨਾ ਗੱਲ ਕਹਿਣੀ। ਕਾਰਨ ਕਿ ਰਾਘਵ ਚੱਢਾ ਉਹਨਾਂ ਦੇ ਪੰਜਾਬ ਦੇ ਵਿੱਚ ਕੈਂਪੇਨ ਕਰਨ ਤੋਂ ਬਾਅਦ ਪਾਰਟੀ ਦਾ ਕੋਈ ਪ੍ਰੋਸਪੈਕਟਸ ਦਾ ਵਧਣਾ, ਐਦਾਂ ਦੀ ਗੱਲ ਸਾਹਮਣੇ ਨਹੀਂ ਆ ਰਹੀ ਸੀ। ਔਰ ਇਹ ਵੀ ਗੱਲ ਸਾਹਮਣੇ ਆ ਰਹੀ ਸੀ ਕਿ ਜੇ ਰਾਘਵ ਚੱਢਾ ਉਹਨਾਂ ਇਸ ਟਾਈਮ ਕੈਂਪੇਨ ਕਰਨ ਵਾਸਤੇ ਉਤਰਦੇ ਨੇ ਤੇ ਆਮ ਆਦਮੀ ਪਾਰਟੀ ਜਿਹਦਾ ਪ੍ਰਚਾਰ ਸਿਖਰ ਤੇ ਚੱਲ ਰਿਹਾ, ਉਹਨੂੰ ਨੁਕਸਾਨ ਜ਼ਿਆਦਾ ਹੋ ਸਕਦਾ, ਫਾਇਦਾ ਘੱਟ। ਸ਼ਾਇਦ ਇਹੀ ਵਜ੍ਹਾ ਹੈ ਕਿ ਅੱਜ arvind kejariwal ਉਹਨਾਂ ਵੱਖਰੇ ਤੌਰ ਤੇ ਕੈਂਪੇਨ ਕਰ ਰਹੇ ਨੇ ਪੰਜਾਬ ਦੇ ਵਿੱਚ ਔਰ ਭਗਵੰਤ ਮਾਨ ਉਹਨਾਂ ਰੂਰਲ ਖੇਤਰਾਂ ਦੇ ਵਿੱਚ ਉਹ ਖੁਦ ਰੋਡ ਸ਼ੋਅ ਕਰ ਰਹੇ ਨੇ ਔਰ ਅਗਲੇ ਚਾਰ ਦਿਨ ਤੱਕ ਇਹ ਪ੍ਰੋਗਰਾਮ ਕੰਟੀਨਿਊ ਰਹਿਣਾ ਹੈ। arvind kejariwal ਤੋਂ ਬਾਅਦ ਭਗਵੰਤ ਮਾਨ ਉਹਨਾਂ ਇਸ ਵਕਤ ਆਮ ਆਦਮੀ ਪਾਰਟੀ ਦੇ ਵਿੱਚ ਦੂਜੇ ਨੰਬਰ ਦੇ ਲੀਡਰ ਦੇ ਲੀਡਰ ਦੇ ਤੌਰ ਤੇ ਜਾਣੇ ਜਾਂਦੇ ਨੇ। ਔਰ ਜੇ arvind kejariwal ਉਹਨਾਂ ਨੂੰ ਦੋ ਦਿਨ ਜੇਲ੍ਹ ਜਾਣਾ ਪਿਆ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਸਭ ਤੋਂ ਵੱਡੇ ਲੀਡਰ ਦੇ ਤੌਰ ਤੇ ਭਗਵੰਤ ਮਾਨ ਉੱਭਰ ਰਹੇ ਨੇ, ਉੱਭਰ ਚੁੱਕੇ ਨੇ ਰਾਦਰ ਅਗਰ ਮੈਂ ਇਹ ਗੱਲ ਕਹੂੰਗਾ। ਔਰ ਜਿੱਥੇ ਤੱਕ ਗੱਲ ਕਾਗਜ਼ੀ ਸੀਐਮ ਦੀ ਹੈ, ਹੁਣ ਮੈਨੂੰ ਇਹ ਲੱਗਦਾ ਹੈ ਕਿ ਮੁੱਖ ਮੰਤਰੀ ਸਾਡੇ ਕਾਗਜ਼ੀ ਸੀਐਮ ਹੈ ਕਿ ਨਹੀਂ ਹੈ, ਲੇਕਿਨ ਜਿਸ ਤਰੀਕੇ ਨਾਲ ਉਹ ਪ੍ਰਚਾਰ ਕਰ ਰਹੇ ਨੇ ਔਰ ਆਮ ਆਦਮੀ ਪਾਰਟੀ ਨੂੰ ਅਗਰ ਵੱਧ ਸੀਟਾਂ ਪੰਜਾਬ ਤੋਂ ਮਿਲਦੀ ਹੈ ਤੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਨੰਬਰ ਦੋ ਦੇ ਲੀਡਰ ਤੇ ਬਣ ਹੀ ਗਏ ਨੇ ਔਰ ਉਹਨਾਂ ਦਾ ਕੱਦ ਹੋਰ ਵੀ ਜ਼ਿਆਦਾ ਵੱਡਾ ਹੋ ਸਕਦਾ ਹੈ ਪਾਰਟੀ ਦੇ ਅੰਦਰ ਵੀ ਔਰ ਪਾਰਟੀ ਦੇ ਬਾਹਰ ਵੀ ਤੇ ਪੰਜਾਬ ਦੀ ਸਿਆਸਤ ਵਿੱਚ।
ਉਹਨਾਂ ਨੂੰ ਨਵੇਂ ਸਿਰੇ ਤੋਂ ਇਸ ਸ਼ਬਦ ਦਾ ਵਿਚਾਰ ਕੀਤਾ ਜਾਣਾ ਚਾਹੀਦਾ, ਕਿਉਂਕਿ ਪੰਜਾਬ ਦੇ ਲੋਕਾਂ ਨੇ ਚੁਣ ਕੇ ਹੀ ਭਗਵੰਤ ਮਾਨ ਨੂੰ ਭੇਜਿਆ। ਸਾਨੂੰ ਯਾਦ ਹੈ ਵੀਹ ਸੌ ਚੌਦਾਂ 'ਚ ਪਹਿਲੀ ਵਾਰੀ ਮੈਂਬਰ ਪਾਰਲੀਮੈਂਟ ਬਣੇ, ਫਿਰ ਵੀਹ ਸੌ ਉੱਨੀ 'ਚ ਮੈਂਬਰ ਪਾਰਲੀਮੈਂਟ ਬਣੇ ਤੇ ਭਗਵੰਤ ਮਾਨ ਨੇ narinder modi ਨੂੰ ਪਾਰਲੀਮੈਂਟ ਦੇ ਵਿੱਚ ਅੱਛੇ ਦਿਨਾਂ ਦੀਆਂ ਕਵਿਤਾਵਾਂ ਸੁਣਾ ਕੇ ਕਈ ਵਾਰੀ ਪੂਰੇ ਮੁਲਕ 'ਚ ਸੁਨੇਹਾ ਦਿੱਤਾ ਵੀ ਕੀ ਸੱਚਮੁੱਚ ਚੰਗੇ ਦਿਨ ਆਏ ਨੇ, ਕਿਹਨਾਂ ਦੇ ਆਏ ਨੇ, ਇਹ ਵੀ ਭਗਵੰਤ ਮਾਨ ਦੱਸਦਾ ਰਿਹਾ। ਮੈਨੂੰ ਇਹ ਲੱਗਦਾ ਭਾਸਕਰ ਸਾਹਿਬ, ਇੱਕ ਕਹਾਵਤ ਹੈ ਕਿ ਚਲੋ ਮੈਂ ਕਹਾਵਤ ਸਾਰਿਆਂ ਨੂੰ ਪਤਾ ਹੀ ਹੁੰਦੀ ਆ, ਪੰਜਾਬੀ ਆਪਾਂ ਸਾਰੇ ਬੜੇ ਸਿਆਣੇ ਆ। ਭਗਵੰਤ ਮਾਨ ਦਾ ਕੱਦ ਬਿਨਾਂ ਸ਼ੱਕ ਵੱਡਾ ਹੋਇਆ ਪਿਛਲੇ ਦਿਨਾਂ 'ਚ ਜਦੋਂ arvind kejariwal ਜੇਲ੍ਹ ਗਏ ਨੇ ਤੇ ਭਗਵੰਤ ਮਾਨ ਨੇ ਛੱਤੀਸਗੜ੍ਹ 'ਚ ਵੀ ਪ੍ਰਚਾਰ ਕੀਤਾ ਹੈ, ਗੁਜਰਾਤ 'ਚ ਵੀ ਪ੍ਰਚਾਰ ਕੀਤਾ ਹੈ ਔਰ ਆਮ ਆਦਮੀ ਪਾਰਟੀ ਦੇ ਇੱਕ ਵੱਡੇ ਲੀਡਰ ਦੇ ਤੌਰ ਤੇ ਉਹ ਵਿਚਰੇ ਨੇ। ਔਰ ਅੱਜ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਚਲਾਉਣ 'ਚ ਜਾਂ ਆਉਂਦੇ ਸਮੇਂ 'ਚ ਸਰਕਾਰ ਚਲਾਉਣ 'ਚ ਭਗਵੰਤ ਮਾਨ ਕਿਸੇ ਕਿਸਮ ਦਾ ਦਬਾਅ ਮੰਨੂਗਾ। ਪਰ ਇਹ ਵੀ ਗੱਲ ਹੈ ਨਾਲ ਕਿ ਭਗਵੰਤ ਮਾਨ ਇੱਕ ਅਨੁਸ਼ਾਸਿਤ ਸਿਪਾਹੀ ਹੈ, ਪਾਰਟੀ ਦੇ ਡਿਸਪਲਿਨ 'ਚ ਰਹਿਣਾ ਵੀ ਭਗਵੰਤ ਮਾਨ ਨੂੰ ਆਉਂਦਾ ਹੈ। ਉਂਝ ਸਿਆਸਤ ਹੈ, ਸਿਆਸਤ 'ਚ ਸਮੇਂ-ਸਮੇਂ ਤੇ ਢੁਕਵੇਂ ਫੈਸਲੇ ਲੈਣੇ ਬਹੁਤ ਜ਼ਿਆਦਾ ਜ਼ਰੂਰੀ ਨੇ ਔਰ ਹੁਣ ਤੱਕ ਭਗਵੰਤ ਮਾਨ ਦੇ ਜਿਹੜੇ ਫੈਸਲੇ ਨੇ ਉਹ ਸਹੀ ਚੱਲ ਰਹੇ ਨੇ। ਕੋਈ ਵੀ ਅਜਿਹਾ ਫੈਸਲਾ ਹਾਲੇ ਤੱਕ ਭਗਵੰਤ ਮਾਨ ਦਾ ਅਜਿਹਾ ਨਹੀਂ ਜਾਪਿਆ ਜਿਸ ਨੇ ਭਗਵੰਤ ਮਾਨ ਦੀ ਸਥਿਤੀ ਆਮ ਆਦਮੀ ਪਾਰਟੀ 'ਚ ਕਮਜ਼ੋਰ ਕੀਤੀ ਹੋਵੇ। ਸੋ ਇਸ ਕਰਕੇ ਆਉਂਦੇ ਦਿਨਾਂ 'ਚ ਇਹਦੇ ਤੇ ਹੋਰ ਵਿਆਖਿਆ ਕਰਾਂਗੇ ਔਰ ਆਪਾਂ ਇਹ ਵੀ ਜ਼ਿਕਰ ਕਰਾਂਗੇ ਆਉਣ ਵਾਲੇ ਸਮੇਂ 'ਚ ਕਿ ਪੰਜਾਬ ਦਾ ਕਿਹੜਾ ਮੁੱਖ ਮੰਤਰੀ ਜਾਂ ਕਿਹੜਾ ਕਿਹੜਾ ਮੁੱਖ ਮੰਤਰੀ ਅਸਲ 'ਚ ਕਾਗਜ਼ੀ ਸ਼ੇਰ ਰਿਹਾ, ਸੋ ਜਿਹਦੇ ਬਾਰੇ ਸਾਡੇ ਪ੍ਰਧਾਨ ਮੰਤਰੀਆਂ ਨੇ ਕਦੀ ਨਹੀਂ ਬੋਲਿਆ, ਉਹਨਾਂ ਤੇ ਵੀ ਜ਼ਿਕਰ ਕਰਾਂਗੇ, ਕਿਉਂਕਿ ਇੱਥੇ ਆਪਾਂ ਬਹੁਤ ਵੱਡੇ ਵੱਡੇ ਸੁਪਨੇ ਵਿਖਾਉਣ ਵਾਲੇ ਪ੍ਰਧਾਨ ਮੰਤਰੀ ਮੁੱਖ ਮੰਤਰੀ ਵੇਖੇ ਨੇ ਪੰਜਾਬ 'ਚ, ਤੇ ਕਈ ਮੁੱਖ ਮੰਤਰੀ ਤਾਂ ਹੁਣ ਪ੍ਰਚਾਰ 'ਚ ਵੀ ਨਹੀਂ ਆ ਰਹੇ। ਚਲੋ ਕਈਆਂ ਦੀ ਉਮਰ ਹੋ ਗਈ, ਹੁਣ ਆਪਾਂ ਉਹਨਾਂ ਤੇ ਕੀ ਕਹੀਏ। ਭਾਸਕਰ ਸਾਹਿਬ, ਜੇ ਮੈਂ ਅੱਗੇ ਵਧਾਂ ਜੇ ਮੈਂ ਅੱਗੇ ਵਧਾਂ ਆਖਰੀ ਦੌਰ ਆਖਰੀ ਦੌਰ ਨੂੰ ਹੁਣ ਕਿਵੇਂ ਦੇਖ ਰਹੇ ਹੋ? ਪੰਜ ਦਿਨ ਨੇ ਪੰਜਾਬ 'ਚ।
ਆਖਰੀ ਦੌਰ ਦੇ ਵਿੱਚ ਤਕਰੀਬਨ ਸਾਰੀ ਪੋਲੀਟੀਕਲ ਪਾਰਟੀਆਂ ਨੇ ਆਪਣੀ ਪੂਰੀ ਤਾਕਤ ਝੋਂਕ ਦਿੱਤੀ ਹੈ। ਅੱਜ ਹੈਗੀ ਹੈ ਛੱਬੀ ਤਰੀਕ, ਅਗਲੇ ਚਾਰ ਦਿਨ ਯਾਨੀ ਸਤਾਈ, ਅਠਾਈ, ਉਨੱਤੀ, ਤੀਹ, ਤੀਹ ਤਰੀਕ ਨੂੰ ਸ਼ਾਮ ਨੂੰ ਪੰਜ ਛੇ ਵਜੇ ਪ੍ਰਚਾਰ ਖਤਮ ਹੋ ਜਾਣਾ। arvind kejariwal ਉਹਨਾਂ ਪੱਕੇ ਤੌਰ ਤੇ ਪੰਜਾਬ ਆ ਗਏ ਨੇ ਔਰ ਤੀਹ ਤਰੀਕ ਤੱਕ ਇੱਥੇ ਹੀ ਰਹਿਣਗੇ। ਤੀਹ ਤਰੀਕ ਸ਼ਾਮ ਤੋਂ ਬਾਅਦ ਜਿਹੜੇ ਬਾਹਰ ਤੋਂ ਆਏ ਜਿੰਨੇ ਵੀ ਸਟਾਰ ਪ੍ਰਚਾਰਕ ਤੋਂ ਲੈ ਕੇ ਪ੍ਰਚਾਰਕ ਨੇ, ਉਹਨਾਂ ਨੂੰ ਪੰਜਾਬ ਛੱਡਣਾ ਪਏਗਾ। ਔਰ ਲੇਕਿਨ ਚਾਰ ਦਿਨਾਂ ਦੇ ਅੱਜ ਰਾਜਨਾਥ ਸਿੰਘ ਉਹਨਾਂ Bhatinda ਏ ਰੈਲੀ ਕਰ ਰਹੇ ਨੇ, ਉਸ ਤੋਂ ਇਲਾਵਾ ਇੱਕ ਦੋ ਜਗ੍ਹਾ ਹੋਰ ਵੀ ਨੇ। ਅਮਿਤ ਸ਼ਾਹ ਉਹਨਾਂ ਇਸ ਟਾਈਮ ਜਦ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਲੁਧਿਆਣੇ ਪਹੁੰਚ ਗਏ ਨੇ, Ravneet ਸਿੰਘ Bittu ਉਹਨਾਂ ਦੇ ਪ੍ਰਚਾਰ ਦੇ ਵਾਸਤੇ, ਪ੍ਰਿਯੰਕਾ ਗਾਂਧੀ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਪ੍ਰਚਾਰ ਕੀਤਾ, ਕੱਲ੍ਹ ਵੀ ਉਹਨਾਂ ਦਾ ਪ੍ਰਚਾਰ ਪੰਜਾਬ ਦੇ ਵਿੱਚ ਹੋਣਾ ਹੈ। ਰਾਹੁਲ ਗਾਂਧੀ ਉਹਨਾਂ ਉਨੱਤੀ ਤਰੀਕ ਨੂੰ ਦੁਬਾਰਾ ਆ ਰਹੇ ਨੇ ਤੇ ਉਨੱਤੀ ਤੇ ਤੀਹ ਤਰੀਕ ਨੂੰ ਉਹਨਾਂ ਦੇ ਪ੍ਰੋਗਰਾਮ ਹੋ ਸਕਦੇ ਨੇ। ਔਰ ਉਸ ਤੋਂ ਇਲਾਵਾ ਮੇਰੇ ਖਿਆਲ ਨਾਲ BJP ਦੇ, ਕਾਂਗਰਸ ਦੇ, ਆਮ ਆਦਮੀ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਤੇ ਵਿੱਚ ਹੁਣ ਜਿੱਦਾਂ ਅਸੀਂ ਹੁਣੇ ਗੱਲ ਹੀ ਕਰਕੇ ਹਟੇ ਹਾਂ ਕਿ arvind kejariwal ਤੇ ਭਗਵੰਤ ਮਾਨ, ਹਜੇ ਤੱਕ ਸੰਜੇ ਸਿੰਘ ਉਹਨਾਂ ਨੇ ਵੀ ਬਹੁਤਾ ਕੰਪੇਨ ਨਹੀਂ ਕੀਤਾ ਪੰਜਾਬ ਦੇ ਵਿੱਚ, ਹਾਲਾਂਕਿ ਸੰਜੇ ਸਿੰਘ ਉਹਨਾਂ ਬਹੁਤ ਵੱਡੇ ਲੀਡਰ ਨੇ। ਚਾਰ ਦਿਨ ਅਗਲੇ ਪੰਜਾਬ ਦੇ ਵਾਸਤੇ ਬਹੁਤ ਇੰਪੋਰਟੈਂਟ ਹੈ ਔਰ ਇਹਨਾਂ ਚਾਰ ਦਿਨਾਂ ਦੇ ਵਿੱਚ ਇੱਦਾਂ ਦੀ ਕੋਈ ਪਾਰਟੀ ਨਹੀਂ ਜਿਹਦੇ ਵੱਡੇ ਵੱਡੇ ਲੀਡਰ ਜਿਹੜੇ ਪੰਜਾਬ ਦੇ ਵਿੱਚ ਇੰਪੋਰਟੈਂਸ ਰੱਖਦੇ ਹੋਣ। ਆਦਿੱਤਿਆਨਾਥ ਯੋਗੀ ਉਹਨਾਂ ਦਾ ਵੀ ਪੰਜਾਬ ਆਉਣ ਦਾ ਜ਼ਿਕਰ ਹੋ ਰਿਹਾ ਹੈ, ਉਹ Bhatinda ਦੇ ਵਿੱਚ ਵੀ ਕੈਂਪੇਨ ਕਰ ਸਕਦੇ ਨੇ, Ludhiana ਦੇ ਵਿੱਚ ਵੀ ਕਰ ਸਕਦੇ ਨੇ, ਬਟਾਲਾ ਦੇ ਵਿੱਚ ਵੀ ਕੈਂਪੇਨ ਕਰ ਸਕਦੇ ਨੇ। ਪਰ ਹੁਣ ਸਿਖਰ ਤੇ ਹੋਣਾ ਹੈ ਸਾਰਾ ਕੰਮ। ਔਰ ਤੁਸੀਂ ਇਹ ਦੇਖੋ ਕਿ ਹਜੇ ਤੱਕ ਦੀ ਹੋਈ ਚੋਣਾਂ ਦੇ ਵਿੱਚ ਇਹ ਚੌਂਤੀ ਸੀਟਾਂ ਹੈਗੀਆਂ ਜਿਹੜੀ BJP ਦੇ ਵਾਸਤੇ ਬੜੀ ਮਹੱਤਵ ਰੱਖਦੀ ਹੈ, ਜਿਹਦੇ ਵਿੱਚ ਸੱਤ ਜਿਹੜੀ ਦਿੱਲੀ ਦੀ ਹੈਗੀ ਹੈ ਔਰ ਦਸ ਸੀਟਾਂ ਹੈਗੀਆਂ ਹਰਿਆਣਾ ਦੀ, ਤੇਰਾਂ ਸੀਟਾਂ ਹੈਗੀਆਂ ਪੰਜਾਬ ਦੀ ਤੇ ਚਾਰ ਸੀਟਾਂ ਹੈਗੀਆਂ ਹਿਮਾਚਲ ਪ੍ਰਦੇਸ਼ ਦੀ। ਇਹਨਾਂ ਚੌਂਤੀ ਸੀਟਾਂ ਦੇ ਵਿੱਚੋਂ ਫਿਲਹਾਲ ਭਾਜਪਾ ਦਾ ਕਬਜ਼ਾ ਅੱਧੀ ਤੋਂ ਵੱਧ ਸੀਟਾਂ ਦੇ ਉੱਤੇ ਹੈਗਾ। ਇੱਦਾਂ ਦੇ ਹਾਲਾਤ ਦੇ ਵਿੱਚ ਜੇ ਚੌਂਤੀ ਦੇ ਵਿੱਚੋਂ ਭਾਜਪਾ ਦਾ ਕਬਜ਼ਾ ਘੱਟ ਰਹਿ ਜਾਂਦਾ ਤੇ ਉਹ ਸਰਕਾਰ ਨੂੰ ਬਹੁਮਤ ਵਾਲੇ ਅੰਕੜੇ ਤੱਕ ਪਹੁੰਚਣ ਦੇ ਵਿੱਚ ਦਿੱਕਤ ਆ ਸਕਦੀ ਹੈ BJP ਨੂੰ।
ਤੇ ਇਹ ਵੀ ਇਸ ਕਰਕੇ ਪੰਜਾਬ ਦੀ ਤੇਰਾਂ ਸੀਟਾਂ ਹੁਣ ਇੰਪੋਰਟੈਂਸ ਰੱਖਦੀਆਂ, ਕਿਉਂਕਿ ਦੋ ਹਜ਼ਾਰ ਉੱਨੀ ਦੇ ਇਲੈਕਸ਼ਨ ਦੇ ਵਿੱਚ ਚਾਰ ਸੀਟਾਂ ਐਨਡੀਏ ਗਠਬੰਧਨ ਨੂੰ ਮਿਲੀ ਸੀ, ਦੋ ਅਕਾਲੀ ਦਲ ਨੂੰ ਤੇ ਦੇ ਦੋ ਭਾਜਪਾ ਨੂੰ। ਜੇ ਇਹਨਾਂ ਚਾਰ ਸੀਟਾਂ ਤੋਂ ਘੱਟ ਹੁੰਦੀ ਹੈ ਸੀਟਾਂ, ਤਾਂ ਵੀ ਭਾਜਪਾ ਵਾਸਤੇ ਜਾਂ ਐਨਡੀਏ ਵਾਸਤੇ ਅੱਗੇ ਚੱਲ ਕੇ ਪਰੇਸ਼ਾਨੀ ਦਾ ਸਬਬ ਬਣੇ ਬਣ ਸਕਦਾ। ਔਰ ਹਿਮਾਚਲ ਦੀ ਚਾਰ ਸੀਟਾਂ ਦੇ ਉੱਤੇ ਜੇ BJP ਆਪਣੀ ਜਿੱਤ ਨਹੀਂ ਪ੍ਰਾਪਤ ਕਰ ਪਾਏਗੀ, ਉਹ ਵੀ ਅੱਗੇ ਚੱਲ ਕੇ ਉਹ ਜਿਹੜਾ ਜਾਦੂਈ ਅੰਕੜਾ ਹੈ ਉਹ ਤੋਂ ਕਿਤੇ ਨਾ ਪਿਛਾ ਹੋਣ ਤੋਂ ਬਾਅਦ ਉਹ ਇੱਕ ਅਜੀਬ ਜਿਹੀ ਸਥਿਤੀ BJP ਵਾਸਤੇ ਵੀ ਬਣੀ ਹੋਈ ਹੈ। ਔਰ ਇਸ ਕਰਕੇ ਪੂਰਾ ਗਹਿਗੱਚ ਜਾਂ ਪੂਰਾ ਆਪਣੀ ਤਾਕਤ ਝੋਕਣ ਦੀ ਕੋਸ਼ਿਸ਼ BJP ਔਰ ਤਮਾਮ ਪਾਰਟੀਆਂ ਕਰ ਰਹੀ।
ਬਿਲਕੁਲ ਠੀਕ ਹੈ ਜੀ ਭਾਸਕਰ ਸਾਹਿਬ, ਸੋ ਵਕਤ ਦੀ ਕਮੀ ਹੈ, ਬਹੁਤ ਬਹੁਤ ਧੰਨਵਾਦ। ਕੋਈ ਵੀ ਧਿਰ ਕਿਸੇ ਗੱਲ ਤੋਂ ਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਸਿਕੰਦਰ ਸਿੰਘ ਮਲੂਕਾ ਸਾਹਿਬ ਵੀ ਆਪਣੀ ਗੱਲ ਸਾਡੇ ਤੱਕ ਪਹੁੰਚਾ ਸਕਦੇ ਨੇ, ਉਹਨਾਂ ਦੀ ਗੱਲ ਵੀ ਅਸੀਂ ਅਗਲੇ ਪ੍ਰੋਗਰਾਮਾਂ 'ਚ ਅੱਗੇ ਵਧਾ ਦੇਵਾਂਗੇ। ਭਾਸਕਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।